Punjab ਅੰਦਰ ਗੁਰੂ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਹਨ। ਤਾਜ਼ਾ ਮਾਮਲਾ ਗੁਰਦਾਸਪੁਰ ਦੇ ਹਲਕਾ ਦੀਨਾ ਨਗਰ ਦੇ ਪਿੰਡ ਬਹਿਰਾਮਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਗੁਰਦੁਆਰਾ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਸਾਹਿਬ ਵਿਖੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ, ਜਿਸ ਦੇ ਨਾਲ ਇਲਾਕੇ ਦੀਆਂ ਸੰਗਤਾਂ ਦੇ ਵਿੱਚ ਅਤੇ ਸਿੱਖ ਭਾਈਚਾਰੇ ਦੇ ਮਨਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ ਅਤੇ ਮੌਕੇ ਤੇ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਸਿੱਖ ਸਮੁਦਾਇ ਦੇ ਆਗੂਆਂ ਅਤੇ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਗਿਆ ਤੇ ਆਲੇ ਦੁਆਲੇ ਦੀ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬਹਿਰਾਮਪੁਰ ਇਤਿਹਾਸਕ ਗੁਰਦੁਆਰਾ ਛੇਵੇਂ ਪਾਤਸ਼ਾਹੀ, ਇੱਥੇ ਅੱਜ ਕੋਈ ਸਾਢੇ ਕੁ ਗਿਆਰਾਂ ਵਜੇ ਬਾਹਰੋਂ ਦੋ ਬ- ਬੱਚੇ ਕਹਿ ਲਓ, ਇਨਸਾਨ ਕਹਿ ਲਓ, ਆਏ ਸੀ।
ਭਾਈ ਥੋੜਾ ਤਾਂ ਕਰ ਲਓ, ਇੱਕ ਸੈਕਿੰਡ ਲੱਭਣ
ਬਾਹਰ ਆਪਣੀ ਸਕੂਟਰੀ ਲਾ ਕੇ ਤੇ ਇੱਥੇ ਸੇਵਾ ਚੱਲ ਰਹੀ ਹੈ ਤੇ ਉਹ ਅੰਦਰ ਗਏ ਆ ਤੇ ਅੰਦਰੋਂ ਜਦੋਂ ਮਹਾਰਾਜ ਦੇ ਅੰਗ ਪਾੜ ਕੇ ਤੇ ਉਹ ਇੱਥੋਂ ਚਲੇ ਗਏ ਆ। ਬਾਅਦ ਵਿੱਚ ਸੇਵਾਦਾਰਾਂ ਨੇ ਘੰਟੇ ਕੁ ਬਾਅਦ ਜਦੋਂ ਅੰਦਰ ਜਾ ਕੇ ਦਰਸ਼ਨ ਕੀਤੇ ਤੇ ਮਹਾਰਾਜ ਦੇ ਅੰਗ ਜਿਹੜੇ ਸੀ ਉਹ ਪੀੜ੍ਹੇ ਸਾਹਿਬ ਤੋਂ ਪਾੜ ਕੇ ਥੱਲੇ ਜਿੱਥੇ ਗ੍ਰੰਥੀ ਸਿੰਘ ਬੈਠਦਾ ਉੱਥੇ ਸੁੱਟੇ ਹੋਏ ਸੀ। ਬੇਅਦਬੀ ਹੋਈ ਆ। ਸਾਢੇ ਕੁ ਗਿਆਰਾਂ ਵਜੇ ਦਾ ਟਾਈਮ ਆ, ਸਾਢੇ ਗਿਆਰਾਂ ਤੋਂ ਬਾਰਾਂ ਵਜੇ ਦੇ ਵਿੱਚ।
ਬਾਬਾ ਜੀ, ਆਏ ਦਿਨ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਖਾਸ ਕਰਕੇ ਗੁਰਦੁਆਰਾ ਅਹ ਗੁਰਦਾਸਪੁਰ 'ਚ ਵੀ ਪਹਿਲਾਂ ਕਈ ਘਟਨਾ, ਲੱਗਦਾ ਨਹੀਂ ਕਿ ਉਹ ਸਖਤ ਕਦਮ ਚੁੱਕਣ ਦੀ ਲੋੜ ਹੈ ਕਿ ਜਾਂ?
ਨਹੀਂ, ਕਦਮ ਤੇ ਸਖਤ ਤੋਂ ਸਖਤ ਚੁੱਕਣ ਦੀ ਲੋੜ ਹੈ। ਦੂਜੀ ਗੱਲ ਇਹ ਜਾਣ ਬੁੱਝ ਕੇ ਹੋ ਰਿਹਾ ਜੀ, ਇੱਕ ਸਾਜ਼ਿਸ਼ ਦਾ ਹਿੱਸਾ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਨਾਲ ਕੀ ਦਾ ਕੀ ਵੈਰ ਆ? ਕੋਈ ਸਾਡੇ ਨਾਲ ਹੋਏ ਤੇ ਸਿੱਧਾ ਹੋ ਜਾਏ, ਸਾਡੇ ਨਾਲ ਆ ਕੇ ਵੇਖ ਲੈ ਜਿਹਨੇ ਵੇਖਣਾ। ਤੇ ਇਹ ਤੇ ਗੁਰੂ ਗ੍ਰੰਥ ਸਾਹਿਬ ਨਾਲ ਜਾਣ ਬੁੱਝ ਕੇ ਕੀਤਾ ਜਾ ਰਿਹਾ। ਜੇ ਬਾਈ ਦਾ ਵੇ ਜੇ ਕੋਈ ਸਾਡੇ ਵਰਗਾ ਇੱਥੇ ਹੁੰਦਾ, ਮੌਕੇ ਤੇ ਕਾਬੂ ਆਉਂਦਾ, ਤੇ ਫਿਰ ਤਾਂ ਅਸੀਂ ਦੱਸਦੇ ਕੀ ਕਰਨਾ ਸੀ ਉਹਦੇ ਨਾਲ।
ਲੱਗਦਾ
ਜਦੋਂ ਵੀ ਅਜਿਹੇ ਲੋਕ ਫੜੇ ਜਾਂਦੇ, ਫਿਰ ਉਹਨਾਂ ਨੂੰ ਕਿਤੇ ਨਾ ਕਿਤੇ ਵੀ ਉਹ ਮੈਂਟਲੀ ਹਰਾਸਮੈਂਟ ਨੇ ਜਾਂ ਇੱਦਾਂ ਛੱਡ ਦਿੱਤਾ ਜਾਂਦਾ ਉਹਨਾਂ ਨੂੰ।
ਇਦਾਂ ਕਹਿ ਕੇ ਛੱਡ ਦਿੱਤਾ ਜਾਂਦਾ।
ਇਹ ਜਾ ਇਹ ਵੇਖੋ, ਇਹ ਗੱਲਾਂ ਜਿਹੜੀਆਂ ਦੁਖਦਾਈ ਨੇ, ਜਦੋਂ ਜਾਂਚ ਦਾ ਵਿਸ਼ਾ ਆਉਂਦਾ ਤੇ ਫਿਰ ਉਹ ਮੈਂਟਲੀ ਕਹਿ ਦਿੱਤਾ। ਮੈਂਟਲ ਗੁਰੂ ਘਰ ਨੂੰ ਕਿਉਂ ਆਉਂਦੇ ਨੇ? ਮੈਂਟਲ ਆਪਣੀ ਮਾਂ ਦਾ ਗਲਾ ਕਿਉਂ ਨਹੀਂ ਵੱਢਦਾ? ਮੈਂਟਲ ਆਪਣੇ ਪਿਓ ਨੂੰ ਕਿਉਂ ਨਹੀਂ ਮਾਰਦਾ ਜਾਂ ਆਪਣੇ ਘਰ ਬੱਚਿਆਂ ਨੂੰ ਕਿਉਂ ਨਹੀਂ ਮਾਰ ਦਿੰਦਾ ਜਾਂ ਕਿ ਕੋਠੇ ਤੋਂ ਛਾਲ ਕਿਉਂ ਨਹੀਂ ਮਾਰ ਦਿੰਦਾ? ਮੈਂਟਲ ਗੁਰੂ ਘਰ ਨੂੰ ਕਿਉਂ ਆਉਂਦਾ?
ਮੈਂ ਥੱਲੇ ਬਰਾਬਰ ਅੰਦਰ ਕਰ
ਹੁਣ ਫਿਲਹਾਲ
ਧਾਰਮਿਕ ਸਥਾਨ ਤੇ ਕਿਉਂ ਆਉਂਦਾ?
ਬਾਬਾ ਜੀ, ਕੋਈ ਕੈਮਰੇ ਲੱਗੇ ਹੋਏ ਗਏ ਹੈ ਸਾਹਮਣੇ?
ਹੁਣ ਫਿਲਹਾਲ ਇੱਥੇ ਅਮਲਾ ਪਹੁੰਚਿਆ, ਕੀ ਕਹਿਣਾ ਉਹਨਾਂ ਦਾ ਪੁਲਿਸ ਪ੍ਰਸ਼ਾਸਨ ਦਾ?
ਹਾਂਜੀ,
ਪੁਲਿਸ ਪ੍ਰਸ਼ਾਸਨ ਪਹੁੰਚਿਆ ਵਾ, ਕੀ ਕਰ ਰਿਹਾ ਜੀ ਉਹ?
ਪੁਲਿਸ ਪ੍ਰਸ਼ਾਸਨ ਨੇ ਐਫ ਆਈ ਆਰ ਦਰਜ ਕੀਤੀ ਹੈ ਤੇ ਉਹਨਾਂ ਦੇ ਕਹਿਣ ਮੁਤਾਬਕ ਕਿ ਅਸੀਂ ਸੀ ਸੀ ਟੀ ਵੀ ਜਿਹੜੀ ਫੁਟੇਜ ਨੇ ਕੋਈ ਸਾਡੇ ਹੱਥ ਆਈਆਂ ਨੇ, ਸਕੂਟਰੀ ਦੇ ਉੱਤੇ ਉਹ ਆਏ ਨੇ ਤੇ ਉਹਦੇ ਬਿਹਾਫ ਤੇ ਉਹਨੂੰ ਲੱਭਣ ਦਾ ਯਤਨ ਕੀਤਾ ਜਾ ਰਿਹਾ।
ਜਿਹੜਾ ਬ-
ਗੁਰਦੁਆਰਾ ਸਾਹਿਬ ਕੈਮਰੇ ਲੱਗੇ ਹੋਏ ਸੀ?
ਨਹੀਂ, ਗੁਰਦੁਆਰਾ ਸਾਹਿਬ ਦੀ ਇੱਥੇ ਬਿਲਡਿੰਗ 'ਚ ਲੱਗੇ ਸੀ, ਇਹ ਢਾਉਣ ਤੋਂ ਬਾਅਦ ਨਵੀਂ ਉਸਾਰੀ ਹੋ ਰਹੀ ਹੈ ਤੇ ਇਹ ਟੈਂਪਰੇਰੀ ਇੱਧਰ ਮਹਾਰਾਜ ਦਾ ਪ੍ਰਕਾਸ਼ ਕੀਤਾ, ਕੈਮਰੇ ਨਹੀਂ ਸੀਗੇ ਇੱਥੇ।
ਜਿਹੜਾ ਬੰਦਾ ਕਹਿੰਦਾ ਵੀ ਫੋਟੋ ਸਾਹਮਣੇ ਆਈ ਹੈ, ਕਿਸ ਤਰ੍ਹਾਂ ਦਾ ਬੰਦਾ, ਕੀ ਹਾਲਾਤ ਲੱਗਦੇ ਉਹਦੇ,
ਥੋੜ੍ਹਾ ਜਿਹਾ ਬਰਾਬਰ ਥੱਲੇ ਕਰੋ ਭਾਜੀ, ਬਰਾਬਰ ਕਰੋ ਅਗਲੇ ਪਾਸੇ ਨਾਲ।
ਇਹ ਮੋਨਾ ਮੁੰਡਾ ਦੱਸਦੇ ਨੇ, ਬਾਕੀ ਹੁਣ ਫੋਟੋਆਂ ਵੇਖ ਲੈਂਦੇ ਹਾਂ, ਉਹਨਾਂ ਦੇ ਕੋਲ ਨੇ, ਵੇਖ ਕੇ ਲੈ ਲੈਂਦੇ ਹਾਂ ਕੀ ਨੇ।
ਕੀ ਮੰਗ ਹੈ ਪ੍ਰਸ਼ਾਸਨ ਤੋਂ?
ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਇਹ ਅੱਗੇ- ਅੱਗੇ ਤੋਂ ਇਦਾਂ ਦੀ ਕੋਈ ਘਟਨਾ ਜਿਹੜੀ ਹੈ ਨਾ ਵਾਪਰੇ।
ਦੋ ਲੋਗੋ ਨਹੀਂ ਕਿਤੇ ਵੀ ਜਾਣੀ।
ਲੇਕਿਨ ਅਸੀਂ ਤਾਂ ਦੁਖੀ ਆ ਨਾ, ਅਸੀਂ ਤੇ ਹੁਣ ਇੰਨੇ ਦੁਖੀ ਹੋ ਚੁੱਕੇ ਵੀ ਜਾਂ ਮਾਰਾਂਗੇ ਜਾਂ ਮਾਰਾਂਗੇ, ਜੇ ਕੋਈ ਇਦਾਂ ਦਾ ਲੱਭ ਗਿਆ ਅਸੀਂ ਤਾਂ ਨਹੀਂ ਹੁਣ ਢਿੱਲ ਕਰਨੀ।
ਲੱਗਦਾ ਇਹਨਾਂ ਦੀ ਮੇਨ ਸਜ਼ਾ ਹੀ ਇਹੀ ਹੈ ਵੀ ਜੇ ਲੱਗਦਾ ਸੋਧਾ ਲੱਤਾ ਜਾਵੇ।
ਹਾਂ, ਜਿਵੇਂ ਦਰਬਾਰ ਸਾਹਿਬ ਹੋਇਆ ਸੀ, ਜੇ ਉਹ ਅੰਦਰ ਐਂਟਰੀ ਕੀਤੀ ਉਹਦੇ ਉਸੇ ਵੇਲੇ ਇਹੋ ਜਿਹੇ ਬੰਦੇ ਨੂੰ ਤਾਂ ਉਸੇ ਵੇਲੇ ਗੱਡੀ ਚੜ੍ਹਾ ਲੈਣਾ ਚਾਹੀਦਾ, ਚਾਹੇ ਉਹ ਮੰਦਿਰ 'ਚ ਵੜੇ, ਚਾਹੇ ਮਸਜਿਦ 'ਚ, ਚਾਹੇ ਗੁਰਦੁਆਰੇ 'ਚ, ਕਿਤੇ ਵੀ ਧਾਰਮਿਕ ਸਥਾਨ ਤੇ ਕੋਈ ਜਾਂਦਾ ਨਾ ਭਾਵਨਾ ਨੂੰ ਠੇਸ ਪਹੁੰਚਾਉਣ, ਉਹਨੂੰ ਉਸੇ ਵੇਲੇ ਉੱਥੇ ਮੌਕੇ ਤੇ ਸੋਧਾ ਲਾ ਦੇਣਾ।
ਅੱਜ ਜੀ ਪਿੰਡ ਬਹਿਰਾਮ ਦੇ ਵਿੱਚ ਗੁਰਦੁਆਰਾ ਸਾਹਿਬ ਸ੍ਰੀ ਚਰਨ ਕਮਲ ਪਾਤਸ਼ਾਹੀ ਛੇਵੀਂ ਦੇ ਵਿੱਚ ਜਿਹੜੀ ਉਸਾਰੀ ਦੇ ਦਾਨ ਬਿਲਡਿੰਗ ਜਿਹੜੀ ਤਿਆਰੀ ਹੋ ਰਹੀ ਹੈ ਗੁਰਦੁਆਰਾ ਸਾਹਿਬ ਦੀ, ਅਤੇ ਇੱਥੇ ਅੱਜ ਇੱਕ ਬੰਦਾ ਗਿਆਰਾਂ ਵਜੇ ਤੋਂ ਬਾਅਦ ਭਾਰੇ ਸਰੀਰ ਦਾ, ਤੀਹ ਕੁ ਸਾਲ ਦਾ, ਸਿਰ 'ਤੇ ਉਹਨੇ ਰੁਮਾਲ ਬੱਧਾ ਸੀ ਅਤੇ ਪੈਂਟ ਕਮੀਜ਼ ਪਾਈ ਸੀ, ਪਰ ਪੈਂਟ ਕਮੀਜ਼ ਦਾ ਰੰਗ ਨਹੀਂ ਪਤਾ ਲੱਗਾ, ਪੈਰੀਂ ਚੱਪਲਾਂ ਪਾਈਆਂ ਸੀ। ਉਹਨੇ ਕੁੰਡਾ ਖੋਲ੍ਹ ਕੇ ਮੱਥਾ ਟੇਕਿਆ। ਮੱਥਾ ਟੇਕਣ ਤੋਂ ਕੋਈ ਟਾਈਮ ਬਾਅਦ ਉਹ ਵਾਪਸ ਚਲ ਗਿਆ। ਇੱਥੇ ਅੱਜ ਪੰਜ ਹੀ ਸਿੰਘ ਸੀ, ਜਿਨ੍ਹਾਂ 'ਚੋਂ ਇੱਕ ਸੋਲਾਂ ਸਾਲ ਦੇ ਸੇਵਾ ਕਰ ਰਹੇ ਨੇ ਸਿੰਘ ਜੋਬਨਪ੍ਰੀਤ ਸਿੰਘ, ਉਹਨਾਂ ਨੇ ਇਹਨੂੰ ਦੇਖਿਆ ਸੀ, ਪਰ ਇਹਨਾਂ ਨੂੰ ਪਤਾ ਨਹੀਂ ਲੱਗਾ। ਇਹ ਫਿਰ ਜਿਹੜੇ ਇੱਥੇ ਜਿੰਨੇ ਵੀ ਸੇਵਾਦਾਰ ਸੀ ਉਹ ਚਲ ਗਏ, ਦੋਨੇ ਜਣੇ ਉੱਥੇ ਚਲ ਗਏ ਜੀ ਟਾਹਲੀ ਸਾਹਿਬ ਗੁਰਦੁਆਰਾ ਮੱਥਾ ਟੇਕਣ। ਜਦੋਂ ਇਹ ਕਰੀਬ ਇੱਕ ਵਜੇ ਦੇ ਨੇੜੇ ਤੇੜੇ ਆਏ ਨੇ ਅਤੇ ਉਹਨਾਂ ਨੇ ਆਣ ਕੇ ਜਦੋਂ ਗਰਮੀ ਦੇ ਕਰਕੇ ਅੰਦਰ ਗਏ ਨੇ ਅਤੇ ਅੰਦਰ ਬੈਠਦੇ ਗੁਰਦੁਆਰਾ ਸਾਹਿਬ ਹਾਲ ਦੇ, ਅਤੇ ਦੇਖਿਆ ਤਾਂ ਉਹ ਅੰਗ ਸਾਹਿਬ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਟੇ ਸੀ। ਇਹ ਕਿਸੇ ਬੜੇ ਹੀ ਜਿਹੜਾ ਹੈਗਾ ਬੜਾ ਹੀ ਬੇ ਬੇਧਰਮੀ ਬੰਦਾ, ਨਾਸਤਿਕ ਬੰਦਾ ਜਿਹਨੇ ਉਹਨੇ ਇਹ ਜਿਹੜਾ ਕਰਮ ਕੀਤਾ ਆ। ਪੁਲਿਸ ਨੇ ਇਹਦੇ ਉੱਤੇ ਐਫ ਆਈ ਆਰ ਦਰਜ ਕਰ ਦਿੱਤੀ ਹੈ ਅਤੇ ਅਸੀਂ ਜਿਹੜਾ ਜਲਦੀ ਤੋਂ ਜਲਦੀ ਇਸ ਕੇਸ ਨੂੰ ਜਿਹੜਾ ਟਰੇਸ ਕਰਨ ਦੇ ਜਿਹੜਾ ਹੈਗਾ ਆ ਵਾਹਿਗੁਰੂ ਦੀ ਕਿਰਪਾ ਨਾਲ ਕਰਕੇ ਦੱਸਾਂਗੇ।
ਕਿੰਨੇ ਅੰਗ ਪਾੜੇ ਗਏ ਸਰ?
ਇਹ ਛੇ ਅੰਗ ਪਾੜੇ ਗਏ ਨੇ ਜੀ, ਦੋ ਸੌ ਤਿੰਨ ਤੋਂ ਲੈ ਕੇ ਦੋ ਸੌ ਅੱਠ ਤੱਕ ਜੀ।
ਸਰ, ਹੁਣ ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਕੋਈ ਦੋਸ਼ੀ ਦੀ?
ਐ ਐਕਚੁਅਲੀ ਜੀ ਕਿਉਂਕਿ ਗੁਰਦੁਆਰਾ ਸਾਹਿਬ ਦੀ ਜਿਹੜੀ ਉਸਾਰੀ ਨਵੇਂ ਸਿਰਿਓਂ ਹੋ ਰਹੀ ਸੀ, ਗੁਰੂ ਗ੍ਰੰਥ ਸਾਹਿਬ ਲਾਗੇ ਇੱਕ ਛੋਟਾ ਜਿਹਾ ਹਾਲ ਸੀ, ਉਹਦੇ 'ਚ ਰੱਖਿਆ ਸੀ ਅਤੇ ਇਹਨਾਂ ਨੇ ਸੀ ਸੀ ਟੀ ਕੈਮਰੇ ਨਹੀਂ ਸੀ ਲਾਏ। ਪਰ ਹੁਣ ਅਸੀਂ ਇਹ ਜਿਹੜੀ ਬਾਕੀ ਆ ਇਨਵੈਸਟੀਗੇਸ਼ਨ ਦੇ ਦੌਰਾਨ ਆਲੇ ਦੁਆਲੇ ਪਿੰਡ 'ਚ ਜਾਂ ਆਲੇ ਦੁਆਲੇ ਦੇ ਪਿੰਡਾਂ ਦੇ ਜਿਹੜੇ ਸੀ ਸੀ ਟੀ ਕੈਮਰੇ ਜਾਂ ਹੋਰ ਇਨਫੋਰਮੇਸ਼ਨ ਇਕੱਠੀ ਕਰਕੇ ਜਿਹੜੀ ਅਸੀਂ ਮੁਕੱਦਮਾ ਟਰੇਸ ਕਰਾਂਗੇ।
ਸਰ, ਗੁਰਦੁਆਰਾ ਗੁਰਦੁਆਰੇ ਦੀ
ਕਿਹੜੇ ਧਾਰਮਿਕ ਆਗੂ ਇੱਥੇ ਪਹੁੰਚੇ ਨੇ ਤੁਹਾਡੇ? ਧਾਰਮਿਕ ਆਗੂ ਪਹੁੰਚਿਆ ਜੀ ਇੱਥੇ?
ਇੱਥੇ ਜੀ ਸ਼੍ਰੋਮਣੀ ਕਮੇਟੀ ਦੇ ਹੋਰ ਸਿੱਖ ਸੰਸਥਾਵਾਂ ਵਾਲੇ ਜਿਹੜੇ ਉਹ ਇੱਥੇ ਪਹੁੰਚੇ ਨੇ, ਸਾਰੇ ਜਿਹੜੇ ਹੈਗੇ ਉਹ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਨ ਲਈ ਪਹੁੰਚੇ ਨੇ। ਆਸ ਹੈ ਵੀ ਅਸੀਂ ਉਹ ਸਾਡੇ ਲਈ ਅਰਦਾਸ ਕਰ ਰਹੇ ਨੇ ਅਤੇ ਅਸੀਂ ਵਾਹਿਗੁਰੂ ਸਾਨੂੰ ਕਿਰਪਾ ਬਖਸ਼ੇ ਅਤੇ ਅਸੀਂ ਇਹਨੂੰ ਬਿਲਕੁਲ ਬਿਲਕੁਲ ਜੀ, ਇਹੋ ਜਿਹੇ ਟਾਈਮ ਦੁੱਖ ਦੇ ਟਾਈਮ ਨਾ ਤਾਂ ਮਾਹੌਲ ਹੀ ਖਰਾਬ ਹੁੰਦਾ ਅਤੇ ਨਾ ਹੀ ਕਿਸੇ ਦੇ ਮਨ 'ਚ ਗੁੱਸਾ ਆਉਂਦਾ।
ਮਾਹੌਲ ਸ਼ਾਂਤ ਆ ਸਰ?
ਇਹੋ ਜਿਹਾ ਟਾਈਮ ਜਿਹੜਾ ਸਰਬੱਤ ਦੇ ਭਲੇ ਲਈ ਗੁਜ਼ਾਰਿਆ ਜਾਂਦਾ। ਮੈਨੂੰ ਆਸ ਆ ਕਿ ਸਾਰੇ ਸੰਗਤ ਜਿਹੜੀ ਆ, ਜਿਹੜੇ ਸਾਡੇ ਜਿੰਨੇ ਵੀ ਸਿੱਖ ਸੰਸਥਾ ਦੇ ਜਿੰਨੇ ਵੀ ਨੁਮਾਇੰਦੇ ਆਏ ਨੇ, ਉਹ ਸਬਰ ਕਰਕੇ ਸਰਬੱਤ ਦਾ ਭਲਾ ਕਰਕੇ ਜਿਹੜਾ ਹੈਗਾ ਇਹ ਪੀਸਫੁਲੀ ਜਿਹੜਾ ਸਾਨੂੰ ਕੰਮ ਕਰਨ ਦੇਣਗੇ। ਉਹਨਾਂ ਦਾ ਅਸੀਂ ਧੰਨਵਾਦੀ ਹਾਂ ਜੀ। Thank you.
Sir, Gurdwara Sahib ਦੀ ਦੇਖ ਰੇਖ ਲੋਕਲ ਕਮੇਟੀ ਕਰ ਰਹੀ ਹੈ ਜਾਂ?
ਲੋਕਲ ਕਮੇਟੀ ਵੀ ਬਣੀ ਆ ਜੀ, ਪਰ ਉਹਨਾਂ ਨੇ ਕੋਈ ਬਾਬਾ ਜੀ ਜੋਗਾ ਸਿੰਘ ਹੈਗੇ ਨੇ ਜਿਹੜੇ ਇਸ ਦੀ ਕਾਰ ਸੇਵਾ ਕਰ ਰਹੇ ਨੇ, ਉਹਨਾਂ ਨੂੰ ਉਹ ਕਹਿੰਦੇ ਵੀ ਅਸੀਂ ਸੇਵਾ ਲਾਈ ਸੀ। ਹੁਣ ਅਸੀਂ ਸਾਰੀ ਇਨਵੈਸਟੀਗੇਸ਼ਨ 'ਚ ਹੀ ਟਰੇਸ ਕਰਾਂਗੇ ਜੀ ਕਿ ਇਹ ਅਸਲ ਕੀ ਗੱਲ ਹੈਗੀ ਹੈ, ਵੀ ਕਮੇਟੀ ਇਹਨੂੰ ਸਾਂਭ ਰਹੀ ਹੈ ਕਿ ਬਾਬਾ ਜੋਗਾ ਸਿੰਘ ਜੀ ਸਾਂਭ ਰਹੇ ਨੇ।
ਹੁਣ ਗੁਰੂ ਸਾਹਿਬ ਨੂੰ ਕਿੱਥੇ ਰੱਖਿਆ ਜਾਏਗਾ ਜੀ?
ਉਹਨਾਂ ਦਾ ਜਿਹੜਾ ਇਹਨਾਂ ਦਾ ਦੇਖੋ ਜੀ, ਕੋਈ ਵੀ ਗੁਰੂ ਗ੍ਰੰਥ ਸਾਹਿਬ ਜੀ ਜਦੋਂ ਇੱਦਾਂ ਦੀ ਘਟਨਾ ਵਾਪਰਦੀ ਆ ਤਾਂ ਉਹਨੂੰ ਇੱਕ ਮਰਿਆਦਾ ਦੇ ਅਨੁਸਾਰ ਜਿਹੜਾ ਸ਼੍ਰੋਮਣੀ ਕਮੇਟੀ ਜਿੱਥੇ ਪਹਿਰਾ ਲੱਗਾ ਹੁੰਦਾ ਉੱਥੇ ਵੱਖਰਾ ਇੱਕ ਅੰਗੀਠਾ ਸਾਹਿਬ ਬਣਿਆ ਹੁੰਦਾ, ਉੱਥੇ ਰੱਖਿਆ ਜਾਂਦਾ। ਅਤੇ ਇਹਨਾਂ ਨੂੰ ਵੀ ਜਿੱਥੇ ਵੀ ਇਹ ਸਾਰੇ ਸਲਾਹ ਕਰਨਗੇ, ਕਿਉਂਕਿ ਉਹਨਾਂ ਦੀ ਮਰਿਆਦਾ ਆ, ਕਿਉਂਕਿ ਮੈਂ ਵੀ ਸਿੱਖ ਧਰਮ ਨਾਲ, ਮੈਨੂੰ ਵੀ ਪਤਾ, ਪਰ ਮੈਂ ਉਹਨਾਂ 'ਤੇ ਹੀ ਸੁੱਟਣਾ ਚਾਹੁੰਦਾ, ਜਿੱਥੇ ਵੀ ਉਹ ਰੱਖਣਗੇ ਉਹ ਸਾਨੂੰ, ਕਿਉਂਕਿ ਜੁਡੀਸ਼ੀਅਲ ਮੈਟਰ ਬਣ ਗਿਆ ਨਾਲ ਇਹਦੇ, ਅਤੇ ਕਿਉਂਕਿ ਉਦੋਂ ਬਾਅਦ ਜਦੋਂ ਕੋਰਟ 'ਚ ਟਰਾਇਲ ਕੇਸ ਹੋਵੇਗਾ ਅਤੇ ਜੱਜ ਸਾਹਿਬ ਨੇ ਵੀ ਦੇਖਣਾ, ਅਤੇ ਇਹਦੀ ਜਿਹੜੀ ਆ ਹਿਫਾਜ਼ਤ, ਇਹਦੀ ਸੇਫਟੀ ਜਿਹੜੀ ਉਹ ਨੰਬਰ ਵਨ 'ਤੇ ਹੈਗੀ ਆ, ਕਿਉਂਕਿ ਉਹ ਉੱਥੇ ਹੀ ਦਿੱਤੀ ਜਾ ਸਕਦੀ ਹੈ ਜਿੱਥੇ ਚੌਵੀ ਘੰਟੇ ਜ਼ਿੰਮੇਵਾਰੀ ਲਈ ਦਾ ਪ੍ਰਬੰਧ ਹੋਵੇ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ।